ਪਟੇਲ ਚੌਕ ਵਿਖੇ ਮਸਲ ਹੋਲਿਕਸ ਨਾਂ ਦਾ ਰੈਸਟੋਰੈਂਟ ਦੀ ਬ੍ਰਾਂਚ ਲੋਕਾਂ ਦੇ ਸਪੁਰਦ ਕੀਤੀ ਗਈ, ਜਿਸ ਨੂੰ ਲੋਕਾਂ ਦੇ ਸਪੁਰਦ ਕਰਨ ਵਾਸਤੇ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ 7C ਦੇ ਮੈਨੇਜਿੰਗ ਡਾਇਰੈਕਟਰ ਅਜੇ ਸੈਣੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਰੈਸਟੋਰੈਂਟ ਦੇ ਮਾਲਕ ਤੇ ਸਟਾਫ ਵੱਲੋਂ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ ਤੇ ਰਿਬਨ ਕੱਟ ਕੇ ਇਸ ਬ੍ਰਾਂਚ ਨੂੰ ਲੋਕਾਰਪਣ ਕੀਤੀ ਤੇ ਆਪਣੇ ਦਿਲ ਤੋਂ ਹਾਰਦਿਕ ਹਾਰਦਿਕ ਸ਼ੁਭਕਾਮਨਾਵਾਂ ਇਸ ਕੰਪਨੀ ਦੇ ਓਨਰ ਯਸ਼ਪ੍ਰੀਤ ਸਿੰਘ ਨੂੰ ਤੇ ਉਹਨਾਂ ਦੇ ਸਮੂਹ ਸਟਾਫ ਨੂੰ ਦਿੰਦਿਆਂ ਹੋਇਆਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇ ਉਹ ਹੈਲਦੀ ਫੂਡ ਤੇ ਸਵਾਦਿਸ਼ਟ ਫੂਡ ਤੇ ਸਾਫ਼ ਸੁਥਰਾ ਫੂਡ ਦੇ ਸ਼ੌਕੀਨ ਹਨ ਤੇ ਆਪਣੀ ਸਿਹਤ ਦੇ ਪ੍ਰਤੀ ਬਹੁਤ ਗੰਭੀਰ ਹਨ ਤੇ ਉਹ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਨ। ਦੂਜੇ ਪਾਸੇ ਕੰਪਨੀ ਦੇ ਓਨਰ ਜਸ਼ਪ੍ਰੀਤ ਸਿੰਘ ਨੇ ਵੀ ਕਿਹਾ ਕਿ ਉਹਨਾਂ ਵੱਲੋਂ ਵੈਜ ਤੇ ਨਾਨ ਵੈਜ ਦੋਨੋਂ ਤਰ੍ਹਾਂ ਦੇ ਵਿਅੰਜਨ ਜਿਹੜੇ ਹੈ ਉਹ ਲੋਕਾਂ ਨੂੰ ਇੱਥੇ ਖਾਣ ਨੂੰ ਮਿਲਣਗੇ, ਜਿਹੜੇ ਬਹੁਤ ਹੀ ਸਾਫ਼ ਸੁਥਰੇ ਹੈਲਦੀ ਤਰੀਕੇ ਦੇ ਨਾਲ ਬਣਾਏ ਜਾਣਗੇ। ਉਹਨਾਂ ਨੇ ਕਿਹਾ ਕਿ 30 ਅਗਸਤ ਤੋਂ ਇਸ ਰੈਸਟੋਰੈਂਟ ਨੂੰ ਲੋਕਾਂ ਦੇ ਸਪੁਰਦ ਕੀਤਾ ਜਾ ਰਿਹਾ ਹੈ ਤੇ ਇੱਕ ਵਾਰੀ ਜ਼ਰੂਰ ਇਸ ਰੈਸਟੋਰੈਂਟ ਤੇ ਵਿਜ਼ਿਟ ਕਰੋ ਤੇ ਆਪਣੇ ਜੀਵਨ ਦੇ ਨਾਲ ਖਿਲਵਾੜ ਨਹੀਂ, ਬਲਕਿ ਸਿਹਤਮੰਦ ਚੀਜ਼ਾਂ, ਸਵਾਦਿਸ਼ਟ ਚੀਜ਼ਾਂ ਨੂੰ ਖਾ ਕੇ ਆਪਣੇ ਜੀਵਨ ਨੂੰ ਹੋਰ ਵੀ ਲੰਮਾ ਜੀਓ।
ਅੱਜ ਪਟੇਲ ਚੌਂਕ ਵਿੱਚ ਕੋਟਕ ਮਹਿੰਦਰਾ ਬੈਂਕ ਦੇ ਬਿਲਕੁਲ ਸਾਹਮਣੇ ਮਸਲ ਹੋਲਿਕਸ ਨਾਮ ਦੀ ਇੱਕ ਆਪਣਾ ਰੈਸਟੋਰੈਂਟ ਖੁੱਲ੍ਹਿਆ, ਜਿੱਥੇ ਕਿ ਤੁਹਾਨੂੰ ਹੈਲਥੀ ਫੂਡ ਪ੍ਰੋਵਾਈਡ ਹੋਏਗਾ। ਤੇ ਮੈਂ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਜਿਨ੍ਹਾਂ ਨੇ ਮਤਲਬ ਰੈਸਟੋਰੈਂਟ ਇੱਥੇ ਖੋਲ੍ਹਿਆ, ਔਰ ਸਾਰੇ ਸ਼ਹਿਰ ਵਾਸੀ ਨੂੰ ਅਪੀਲ ਕਰਾਂਗਾ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਨ। ਇੱਕ ਵਾਰੀ ਫੇਰ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।
ਵੇਖਦੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਸਲ ਹੋਲਿਕਸ ਦੀ ਹੈਲਥ ਫੂਡ ਕੈਫੇ, ਜੋ ਕਿ ਬੜੇ ਚਿਰ ਤੋਂ ਬੜੇ ਵੀਰਾਂ ਦੀ ਡਿਮਾਂਡ ਆ ਰਹੀ ਸੀ ਕਿ ਪਠਾਨਕੋਟ ਸ਼ਹਿਰ ਦੇ ਵਿੱਚ ਖੋਲ੍ਹਿਆ ਜਾਵੇ, ਜਿਹਦੇ ਵਿੱਚ ਅਸੀਂ ਵੈਜ ਤੇ ਨਾਨ ਵੈਜ ਡਾਈਟ ਪ੍ਰੋਵਾਈਡ ਕਰਦੇ ਹਾਂ ਔਰ ਇਹਦੇ ਵਿੱਚ ਮੰਥਲੀ ਮੀਲ ਪੈਕੇਜ ਦਿੱਤੇ ਜਾਂਦੇ ਆ, ਫੈਟ ਲਾਸ ਡਾਈਟ ਦਿੱਤੀ ਜਾਂਦੀ ਆ, ਮਸਲ ਬਿਲਡਿੰਗ ਮੀਲਸ ਹੁੰਦੇ ਆ ਔਰ ਇਸ ਤੋਂ ਇਲਾਵਾ ਜ਼ੋਮੈਟੋ, ਸਵਿਗੀ ਥਰੂ ਅਸੀਂ ਹੋਮ ਡਿਲੀਵਰੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਸੋ ਫਾਈਨਲੀ ਇਹ ਆਊਟਲੈਟ ਤੁਹਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਅਸੀਂ ਖੋਲ੍ਹ ਦਿੱਤਾ, ਜਿਹਦੀ ਲੋਕੇਸ਼ਨ ਪਟੇਲ ਚੌਂਕ ਇੰਪਰੂਵਮੈਂਟ ਟਰਸਟ ਬਿਲਡਿੰਗ ਦੇ ਵਿੱਚ ਸ਼ਾਪ ਨੰਬਰ 53। ਤੇ ਅੱਜ ਤੋਂ ਸਾਡੀ, ਯਾਨੀ ਕਿ 30 ਅਗਸਤ 2025 ਤੋਂ ਸਰਵਿੰਗ ਸਟਾਰਟ ਹੈ। ਤੁਸੀਂ ਕੰਪਲੀਟ ਮੈਨਿਊ ਉੱਤੇ ਆ ਕੇ ਫੂਡ ਟੇਸਟ ਕਰੋ, ਟਰਾਈ ਕਰੋ ਤੇ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਤੁਹਾਨੂੰ ਕਿਸੇ ਵੀ ਵੀਰ ਨੂੰ ਕੋਈ ਕਿਸੇ ਤਰੀਕੇ ਨਾਲ ਕੋਈ ਨਾਰਾਜ਼ਗੀ ਨਹੀਂ ਹੋਏਗੀ ਔਰ ਬੈਸਟ ਤੋਂ ਬੈਸਟ ਡਾਈਟ ਤੁਹਾਨੂੰ ਖਵਾਈ ਜਾਏਗੀ। ਮਸਲ ਹੋਲਿਕਸ ਦੀ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ। ਇਹਦੇ ਤੋਂ ਇਲਾਵਾ ਸਾਡਾ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਊਟਲੈਟਸ ਆਲਰੇਡੀ ਆਪਰੇਸ਼ਨਲ ਆ। ਸੋ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ ਪਠਾਨਕੋਟ ਦੇ ਵਿੱਚ। ਇਸ ਤੋਂ ਬਾਅਦ ਸਾਡੀਆਂ ਤਿੰਨ ਬ੍ਰਾਂਚੇਸ ਹੋਰ ਪੰਜਾਬ ਤੋਂ ਬਾਹਰ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਓਪਨ ਹੋਣ ਜਾ ਰਹੀਆਂ ਜੀ।
ਪਟੇਲ ਚੌਕ ਵਿਖੇ ਮਸਲ ਹੋਲਿਕਸ ਨਾਂ ਦਾ ਰੈਸਟੋਰੈਂਟ ਦੀ ਬ੍ਰਾਂਚ ਲੋਕਾਂ ਦੇ ਸਪੁਰਦ ਕੀਤੀ ਗਈ, ਜਿਸ ਨੂੰ ਲੋਕਾਂ ਦੇ ਸਪੁਰਦ ਕਰਨ ਵਾਸਤੇ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ 7C ਦੇ ਮੈਨੇਜਿੰਗ ਡਾਇਰੈਕਟਰ ਅਜੇ ਸੈਣੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਰੈਸਟੋਰੈਂਟ ਦੇ ਮਾਲਕ ਤੇ ਸਟਾਫ ਵੱਲੋਂ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ ਤੇ ਰਿਬਨ ਕੱਟ ਕੇ ਇਸ ਬ੍ਰਾਂਚ ਨੂੰ ਲੋਕਾਰਪਣ ਕੀਤੀ ਤੇ ਆਪਣੇ ਦਿਲ ਤੋਂ ਹਾਰਦਿਕ ਹਾਰਦਿਕ ਸ਼ੁਭਕਾਮਨਾਵਾਂ ਇਸ ਕੰਪਨੀ ਦੇ ਓਨਰ ਯਸ਼ਪ੍ਰੀਤ ਸਿੰਘ ਨੂੰ ਤੇ ਉਹਨਾਂ ਦੇ ਸਮੂਹ ਸਟਾਫ ਨੂੰ ਦਿੰਦਿਆਂ ਹੋਇਆਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇ ਉਹ ਹੈਲਦੀ ਫੂਡ ਤੇ ਸਵਾਦਿਸ਼ਟ ਫੂਡ ਤੇ ਸਾਫ਼ ਸੁਥਰਾ ਫੂਡ ਦੇ ਸ਼ੌਕੀਨ ਹਨ ਤੇ ਆਪਣੀ ਸਿਹਤ ਦੇ ਪ੍ਰਤੀ ਬਹੁਤ ਗੰਭੀਰ ਹਨ ਤੇ ਉਹ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਨ। ਦੂਜੇ ਪਾਸੇ ਕੰਪਨੀ ਦੇ ਓਨਰ ਜਸ਼ਪ੍ਰੀਤ ਸਿੰਘ ਨੇ ਵੀ ਕਿਹਾ ਕਿ ਉਹਨਾਂ ਵੱਲੋਂ ਵੈਜ ਤੇ ਨਾਨ ਵੈਜ ਦੋਨੋਂ ਤਰ੍ਹਾਂ ਦੇ ਵਿਅੰਜਨ ਜਿਹੜੇ ਹੈ ਉਹ ਲੋਕਾਂ ਨੂੰ ਇੱਥੇ ਖਾਣ ਨੂੰ ਮਿਲਣਗੇ, ਜਿਹੜੇ ਬਹੁਤ ਹੀ ਸਾਫ਼ ਸੁਥਰੇ ਹੈਲਦੀ ਤਰੀਕੇ ਦੇ ਨਾਲ ਬਣਾਏ ਜਾਣਗੇ। ਉਹਨਾਂ ਨੇ ਕਿਹਾ ਕਿ 30 ਅਗਸਤ ਤੋਂ ਇਸ ਰੈਸਟੋਰੈਂਟ ਨੂੰ ਲੋਕਾਂ ਦੇ ਸਪੁਰਦ ਕੀਤਾ ਜਾ ਰਿਹਾ ਹੈ ਤੇ ਇੱਕ ਵਾਰੀ ਜ਼ਰੂਰ ਇਸ ਰੈਸਟੋਰੈਂਟ ਤੇ ਵਿਜ਼ਿਟ ਕਰੋ ਤੇ ਆਪਣੇ ਜੀਵਨ ਦੇ ਨਾਲ ਖਿਲਵਾੜ ਨਹੀਂ, ਬਲਕਿ ਸਿਹਤਮੰਦ ਚੀਜ਼ਾਂ, ਸਵਾਦਿਸ਼ਟ ਚੀਜ਼ਾਂ ਨੂੰ ਖਾ ਕੇ ਆਪਣੇ ਜੀਵਨ ਨੂੰ ਹੋਰ ਵੀ ਲੰਮਾ ਜੀਓ।
ਅੱਜ ਪਟੇਲ ਚੌਂਕ ਵਿੱਚ ਕੋਟਕ ਮਹਿੰਦਰਾ ਬੈਂਕ ਦੇ ਬਿਲਕੁਲ ਸਾਹਮਣੇ ਮਸਲ ਹੋਲਿਕਸ ਨਾਮ ਦੀ ਇੱਕ ਆਪਣਾ ਰੈਸਟੋਰੈਂਟ ਖੁੱਲ੍ਹਿਆ, ਜਿੱਥੇ ਕਿ ਤੁਹਾਨੂੰ ਹੈਲਥੀ ਫੂਡ ਪ੍ਰੋਵਾਈਡ ਹੋਏਗਾ। ਤੇ ਮੈਂ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਜਿਨ੍ਹਾਂ ਨੇ ਮਤਲਬ ਰੈਸਟੋਰੈਂਟ ਇੱਥੇ ਖੋਲ੍ਹਿਆ, ਔਰ ਸਾਰੇ ਸ਼ਹਿਰ ਵਾਸੀ ਨੂੰ ਅਪੀਲ ਕਰਾਂਗਾ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਨ। ਇੱਕ ਵਾਰੀ ਫੇਰ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।
ਵੇਖਦੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਸਲ ਹੋਲਿਕਸ ਦੀ ਹੈਲਥ ਫੂਡ ਕੈਫੇ, ਜੋ ਕਿ ਬੜੇ ਚਿਰ ਤੋਂ ਬੜੇ ਵੀਰਾਂ ਦੀ ਡਿਮਾਂਡ ਆ ਰਹੀ ਸੀ ਕਿ ਪਠਾਨਕੋਟ ਸ਼ਹਿਰ ਦੇ ਵਿੱਚ ਖੋਲ੍ਹਿਆ ਜਾਵੇ, ਜਿਹਦੇ ਵਿੱਚ ਅਸੀਂ ਵੈਜ ਤੇ ਨਾਨ ਵੈਜ ਡਾਈਟ ਪ੍ਰੋਵਾਈਡ ਕਰਦੇ ਹਾਂ ਔਰ ਇਹਦੇ ਵਿੱਚ ਮੰਥਲੀ ਮੀਲ ਪੈਕੇਜ ਦਿੱਤੇ ਜਾਂਦੇ ਆ, ਫੈਟ ਲਾਸ ਡਾਈਟ ਦਿੱਤੀ ਜਾਂਦੀ ਆ, ਮਸਲ ਬਿਲਡਿੰਗ ਮੀਲਸ ਹੁੰਦੇ ਆ ਔਰ ਇਸ ਤੋਂ ਇਲਾਵਾ ਜ਼ੋਮੈਟੋ, ਸਵਿਗੀ ਥਰੂ ਅਸੀਂ ਹੋਮ ਡਿਲੀਵਰੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਸੋ ਫਾਈਨਲੀ ਇਹ ਆਊਟਲੈਟ ਤੁਹਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਅਸੀਂ ਖੋਲ੍ਹ ਦਿੱਤਾ, ਜਿਹਦੀ ਲੋਕੇਸ਼ਨ ਪਟੇਲ ਚੌਂਕ ਇੰਪਰੂਵਮੈਂਟ ਟਰਸਟ ਬਿਲਡਿੰਗ ਦੇ ਵਿੱਚ ਸ਼ਾਪ ਨੰਬਰ 53। ਤੇ ਅੱਜ ਤੋਂ ਸਾਡੀ, ਯਾਨੀ ਕਿ 30 ਅਗਸਤ 2025 ਤੋਂ ਸਰਵਿੰਗ ਸਟਾਰਟ ਹੈ। ਤੁਸੀਂ ਕੰਪਲੀਟ ਮੈਨਿਊ ਉੱਤੇ ਆ ਕੇ ਫੂਡ ਟੇਸਟ ਕਰੋ, ਟਰਾਈ ਕਰੋ ਤੇ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਤੁਹਾਨੂੰ ਕਿਸੇ ਵੀ ਵੀਰ ਨੂੰ ਕੋਈ ਕਿਸੇ ਤਰੀਕੇ ਨਾਲ ਕੋਈ ਨਾਰਾਜ਼ਗੀ ਨਹੀਂ ਹੋਏਗੀ ਔਰ ਬੈਸਟ ਤੋਂ ਬੈਸਟ ਡਾਈਟ ਤੁਹਾਨੂੰ ਖਵਾਈ ਜਾਏਗੀ। ਮਸਲ ਹੋਲਿਕਸ ਦੀ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ। ਇਹਦੇ ਤੋਂ ਇਲਾਵਾ ਸਾਡਾ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਊਟਲੈਟਸ ਆਲਰੇਡੀ ਆਪਰੇਸ਼ਨਲ ਆ। ਸੋ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ ਪਠਾਨਕੋਟ ਦੇ ਵਿੱਚ। ਇਸ ਤੋਂ ਬਾਅਦ ਸਾਡੀਆਂ ਤਿੰਨ ਬ੍ਰਾਂਚੇਸ ਹੋਰ ਪੰਜਾਬ ਤੋਂ ਬਾਹਰ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਓਪਨ ਹੋਣ ਜਾ ਰਹੀਆਂ ਜੀ।
ਪਟੇਲ ਚੌਕ ਵਿਖੇ ਮਸਲ ਹੋਲਿਕਸ ਨਾਂ ਦਾ ਰੈਸਟੋਰੈਂਟ ਦੀ ਬ੍ਰਾਂਚ ਲੋਕਾਂ ਦੇ ਸਪੁਰਦ ਕੀਤੀ ਗਈ, ਜਿਸ ਨੂੰ ਲੋਕਾਂ ਦੇ ਸਪੁਰਦ ਕਰਨ ਵਾਸਤੇ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ 7C ਦੇ ਮੈਨੇਜਿੰਗ ਡਾਇਰੈਕਟਰ ਅਜੇ ਸੈਣੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਰੈਸਟੋਰੈਂਟ ਦੇ ਮਾਲਕ ਤੇ ਸਟਾਫ ਵੱਲੋਂ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ ਤੇ ਰਿਬਨ ਕੱਟ ਕੇ ਇਸ ਬ੍ਰਾਂਚ ਨੂੰ ਲੋਕਾਰਪਣ ਕੀਤੀ ਤੇ ਆਪਣੇ ਦਿਲ ਤੋਂ ਹਾਰਦਿਕ ਹਾਰਦਿਕ ਸ਼ੁਭਕਾਮਨਾਵਾਂ ਇਸ ਕੰਪਨੀ ਦੇ ਓਨਰ ਯਸ਼ਪ੍ਰੀਤ ਸਿੰਘ ਨੂੰ ਤੇ ਉਹਨਾਂ ਦੇ ਸਮੂਹ ਸਟਾਫ ਨੂੰ ਦਿੰਦਿਆਂ ਹੋਇਆਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇ ਉਹ ਹੈਲਦੀ ਫੂਡ ਤੇ ਸਵਾਦਿਸ਼ਟ ਫੂਡ ਤੇ ਸਾਫ਼ ਸੁਥਰਾ ਫੂਡ ਦੇ ਸ਼ੌਕੀਨ ਹਨ ਤੇ ਆਪਣੀ ਸਿਹਤ ਦੇ ਪ੍ਰਤੀ ਬਹੁਤ ਗੰਭੀਰ ਹਨ ਤੇ ਉਹ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਨ। ਦੂਜੇ ਪਾਸੇ ਕੰਪਨੀ ਦੇ ਓਨਰ ਜਸ਼ਪ੍ਰੀਤ ਸਿੰਘ ਨੇ ਵੀ ਕਿਹਾ ਕਿ ਉਹਨਾਂ ਵੱਲੋਂ ਵੈਜ ਤੇ ਨਾਨ ਵੈਜ ਦੋਨੋਂ ਤਰ੍ਹਾਂ ਦੇ ਵਿਅੰਜਨ ਜਿਹੜੇ ਹੈ ਉਹ ਲੋਕਾਂ ਨੂੰ ਇੱਥੇ ਖਾਣ ਨੂੰ ਮਿਲਣਗੇ, ਜਿਹੜੇ ਬਹੁਤ ਹੀ ਸਾਫ਼ ਸੁਥਰੇ ਹੈਲਦੀ ਤਰੀਕੇ ਦੇ ਨਾਲ ਬਣਾਏ ਜਾਣਗੇ। ਉਹਨਾਂ ਨੇ ਕਿਹਾ ਕਿ 30 ਅਗਸਤ ਤੋਂ ਇਸ ਰੈਸਟੋਰੈਂਟ ਨੂੰ ਲੋਕਾਂ ਦੇ ਸਪੁਰਦ ਕੀਤਾ ਜਾ ਰਿਹਾ ਹੈ ਤੇ ਇੱਕ ਵਾਰੀ ਜ਼ਰੂਰ ਇਸ ਰੈਸਟੋਰੈਂਟ ਤੇ ਵਿਜ਼ਿਟ ਕਰੋ ਤੇ ਆਪਣੇ ਜੀਵਨ ਦੇ ਨਾਲ ਖਿਲਵਾੜ ਨਹੀਂ, ਬਲਕਿ ਸਿਹਤਮੰਦ ਚੀਜ਼ਾਂ, ਸਵਾਦਿਸ਼ਟ ਚੀਜ਼ਾਂ ਨੂੰ ਖਾ ਕੇ ਆਪਣੇ ਜੀਵਨ ਨੂੰ ਹੋਰ ਵੀ ਲੰਮਾ ਜੀਓ।
ਅੱਜ ਪਟੇਲ ਚੌਂਕ ਵਿੱਚ ਕੋਟਕ ਮਹਿੰਦਰਾ ਬੈਂਕ ਦੇ ਬਿਲਕੁਲ ਸਾਹਮਣੇ ਮਸਲ ਹੋਲਿਕਸ ਨਾਮ ਦੀ ਇੱਕ ਆਪਣਾ ਰੈਸਟੋਰੈਂਟ ਖੁੱਲ੍ਹਿਆ, ਜਿੱਥੇ ਕਿ ਤੁਹਾਨੂੰ ਹੈਲਥੀ ਫੂਡ ਪ੍ਰੋਵਾਈਡ ਹੋਏਗਾ। ਤੇ ਮੈਂ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਜਿਨ੍ਹਾਂ ਨੇ ਮਤਲਬ ਰੈਸਟੋਰੈਂਟ ਇੱਥੇ ਖੋਲ੍ਹਿਆ, ਔਰ ਸਾਰੇ ਸ਼ਹਿਰ ਵਾਸੀ ਨੂੰ ਅਪੀਲ ਕਰਾਂਗਾ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਨ। ਇੱਕ ਵਾਰੀ ਫੇਰ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।
ਵੇਖਦੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਸਲ ਹੋਲਿਕਸ ਦੀ ਹੈਲਥ ਫੂਡ ਕੈਫੇ, ਜੋ ਕਿ ਬੜੇ ਚਿਰ ਤੋਂ ਬੜੇ ਵੀਰਾਂ ਦੀ ਡਿਮਾਂਡ ਆ ਰਹੀ ਸੀ ਕਿ ਪਠਾਨਕੋਟ ਸ਼ਹਿਰ ਦੇ ਵਿੱਚ ਖੋਲ੍ਹਿਆ ਜਾਵੇ, ਜਿਹਦੇ ਵਿੱਚ ਅਸੀਂ ਵੈਜ ਤੇ ਨਾਨ ਵੈਜ ਡਾਈਟ ਪ੍ਰੋਵਾਈਡ ਕਰਦੇ ਹਾਂ ਔਰ ਇਹਦੇ ਵਿੱਚ ਮੰਥਲੀ ਮੀਲ ਪੈਕੇਜ ਦਿੱਤੇ ਜਾਂਦੇ ਆ, ਫੈਟ ਲਾਸ ਡਾਈਟ ਦਿੱਤੀ ਜਾਂਦੀ ਆ, ਮਸਲ ਬਿਲਡਿੰਗ ਮੀਲਸ ਹੁੰਦੇ ਆ ਔਰ ਇਸ ਤੋਂ ਇਲਾਵਾ ਜ਼ੋਮੈਟੋ, ਸਵਿਗੀ ਥਰੂ ਅਸੀਂ ਹੋਮ ਡਿਲੀਵਰੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਸੋ ਫਾਈਨਲੀ ਇਹ ਆਊਟਲੈਟ ਤੁਹਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਅਸੀਂ ਖੋਲ੍ਹ ਦਿੱਤਾ, ਜਿਹਦੀ ਲੋਕੇਸ਼ਨ ਪਟੇਲ ਚੌਂਕ ਇੰਪਰੂਵਮੈਂਟ ਟਰਸਟ ਬਿਲਡਿੰਗ ਦੇ ਵਿੱਚ ਸ਼ਾਪ ਨੰਬਰ 53। ਤੇ ਅੱਜ ਤੋਂ ਸਾਡੀ, ਯਾਨੀ ਕਿ 30 ਅਗਸਤ 2025 ਤੋਂ ਸਰਵਿੰਗ ਸਟਾਰਟ ਹੈ। ਤੁਸੀਂ ਕੰਪਲੀਟ ਮੈਨਿਊ ਉੱਤੇ ਆ ਕੇ ਫੂਡ ਟੇਸਟ ਕਰੋ, ਟਰਾਈ ਕਰੋ ਤੇ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਤੁਹਾਨੂੰ ਕਿਸੇ ਵੀ ਵੀਰ ਨੂੰ ਕੋਈ ਕਿਸੇ ਤਰੀਕੇ ਨਾਲ ਕੋਈ ਨਾਰਾਜ਼ਗੀ ਨਹੀਂ ਹੋਏਗੀ ਔਰ ਬੈਸਟ ਤੋਂ ਬੈਸਟ ਡਾਈਟ ਤੁਹਾਨੂੰ ਖਵਾਈ ਜਾਏਗੀ। ਮਸਲ ਹੋਲਿਕਸ ਦੀ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ। ਇਹਦੇ ਤੋਂ ਇਲਾਵਾ ਸਾਡਾ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਊਟਲੈਟਸ ਆਲਰੇਡੀ ਆਪਰੇਸ਼ਨਲ ਆ। ਸੋ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ ਪਠਾਨਕੋਟ ਦੇ ਵਿੱਚ। ਇਸ ਤੋਂ ਬਾਅਦ ਸਾਡੀਆਂ ਤਿੰਨ ਬ੍ਰਾਂਚੇਸ ਹੋਰ ਪੰਜਾਬ ਤੋਂ ਬਾਹਰ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਓਪਨ ਹੋਣ ਜਾ ਰਹੀਆਂ ਜੀ।
ਪਟੇਲ ਚੌਕ ਵਿਖੇ ਮਸਲ ਹੋਲਿਕਸ ਨਾਂ ਦਾ ਰੈਸਟੋਰੈਂਟ ਦੀ ਬ੍ਰਾਂਚ ਲੋਕਾਂ ਦੇ ਸਪੁਰਦ ਕੀਤੀ ਗਈ, ਜਿਸ ਨੂੰ ਲੋਕਾਂ ਦੇ ਸਪੁਰਦ ਕਰਨ ਵਾਸਤੇ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ 7C ਦੇ ਮੈਨੇਜਿੰਗ ਡਾਇਰੈਕਟਰ ਅਜੇ ਸੈਣੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਰੈਸਟੋਰੈਂਟ ਦੇ ਮਾਲਕ ਤੇ ਸਟਾਫ ਵੱਲੋਂ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ ਤੇ ਰਿਬਨ ਕੱਟ ਕੇ ਇਸ ਬ੍ਰਾਂਚ ਨੂੰ ਲੋਕਾਰਪਣ ਕੀਤੀ ਤੇ ਆਪਣੇ ਦਿਲ ਤੋਂ ਹਾਰਦਿਕ ਹਾਰਦਿਕ ਸ਼ੁਭਕਾਮਨਾਵਾਂ ਇਸ ਕੰਪਨੀ ਦੇ ਓਨਰ ਯਸ਼ਪ੍ਰੀਤ ਸਿੰਘ ਨੂੰ ਤੇ ਉਹਨਾਂ ਦੇ ਸਮੂਹ ਸਟਾਫ ਨੂੰ ਦਿੰਦਿਆਂ ਹੋਇਆਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇ ਉਹ ਹੈਲਦੀ ਫੂਡ ਤੇ ਸਵਾਦਿਸ਼ਟ ਫੂਡ ਤੇ ਸਾਫ਼ ਸੁਥਰਾ ਫੂਡ ਦੇ ਸ਼ੌਕੀਨ ਹਨ ਤੇ ਆਪਣੀ ਸਿਹਤ ਦੇ ਪ੍ਰਤੀ ਬਹੁਤ ਗੰਭੀਰ ਹਨ ਤੇ ਉਹ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਨ। ਦੂਜੇ ਪਾਸੇ ਕੰਪਨੀ ਦੇ ਓਨਰ ਜਸ਼ਪ੍ਰੀਤ ਸਿੰਘ ਨੇ ਵੀ ਕਿਹਾ ਕਿ ਉਹਨਾਂ ਵੱਲੋਂ ਵੈਜ ਤੇ ਨਾਨ ਵੈਜ ਦੋਨੋਂ ਤਰ੍ਹਾਂ ਦੇ ਵਿਅੰਜਨ ਜਿਹੜੇ ਹੈ ਉਹ ਲੋਕਾਂ ਨੂੰ ਇੱਥੇ ਖਾਣ ਨੂੰ ਮਿਲਣਗੇ, ਜਿਹੜੇ ਬਹੁਤ ਹੀ ਸਾਫ਼ ਸੁਥਰੇ ਹੈਲਦੀ ਤਰੀਕੇ ਦੇ ਨਾਲ ਬਣਾਏ ਜਾਣਗੇ। ਉਹਨਾਂ ਨੇ ਕਿਹਾ ਕਿ 30 ਅਗਸਤ ਤੋਂ ਇਸ ਰੈਸਟੋਰੈਂਟ ਨੂੰ ਲੋਕਾਂ ਦੇ ਸਪੁਰਦ ਕੀਤਾ ਜਾ ਰਿਹਾ ਹੈ ਤੇ ਇੱਕ ਵਾਰੀ ਜ਼ਰੂਰ ਇਸ ਰੈਸਟੋਰੈਂਟ ਤੇ ਵਿਜ਼ਿਟ ਕਰੋ ਤੇ ਆਪਣੇ ਜੀਵਨ ਦੇ ਨਾਲ ਖਿਲਵਾੜ ਨਹੀਂ, ਬਲਕਿ ਸਿਹਤਮੰਦ ਚੀਜ਼ਾਂ, ਸਵਾਦਿਸ਼ਟ ਚੀਜ਼ਾਂ ਨੂੰ ਖਾ ਕੇ ਆਪਣੇ ਜੀਵਨ ਨੂੰ ਹੋਰ ਵੀ ਲੰਮਾ ਜੀਓ।
ਅੱਜ ਪਟੇਲ ਚੌਂਕ ਵਿੱਚ ਕੋਟਕ ਮਹਿੰਦਰਾ ਬੈਂਕ ਦੇ ਬਿਲਕੁਲ ਸਾਹਮਣੇ ਮਸਲ ਹੋਲਿਕਸ ਨਾਮ ਦੀ ਇੱਕ ਆਪਣਾ ਰੈਸਟੋਰੈਂਟ ਖੁੱਲ੍ਹਿਆ, ਜਿੱਥੇ ਕਿ ਤੁਹਾਨੂੰ ਹੈਲਥੀ ਫੂਡ ਪ੍ਰੋਵਾਈਡ ਹੋਏਗਾ। ਤੇ ਮੈਂ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਜਿਨ੍ਹਾਂ ਨੇ ਮਤਲਬ ਰੈਸਟੋਰੈਂਟ ਇੱਥੇ ਖੋਲ੍ਹਿਆ, ਔਰ ਸਾਰੇ ਸ਼ਹਿਰ ਵਾਸੀ ਨੂੰ ਅਪੀਲ ਕਰਾਂਗਾ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਨ। ਇੱਕ ਵਾਰੀ ਫੇਰ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।
ਵੇਖਦੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਸਲ ਹੋਲਿਕਸ ਦੀ ਹੈਲਥ ਫੂਡ ਕੈਫੇ, ਜੋ ਕਿ ਬੜੇ ਚਿਰ ਤੋਂ ਬੜੇ ਵੀਰਾਂ ਦੀ ਡਿਮਾਂਡ ਆ ਰਹੀ ਸੀ ਕਿ ਪਠਾਨਕੋਟ ਸ਼ਹਿਰ ਦੇ ਵਿੱਚ ਖੋਲ੍ਹਿਆ ਜਾਵੇ, ਜਿਹਦੇ ਵਿੱਚ ਅਸੀਂ ਵੈਜ ਤੇ ਨਾਨ ਵੈਜ ਡਾਈਟ ਪ੍ਰੋਵਾਈਡ ਕਰਦੇ ਹਾਂ ਔਰ ਇਹਦੇ ਵਿੱਚ ਮੰਥਲੀ ਮੀਲ ਪੈਕੇਜ ਦਿੱਤੇ ਜਾਂਦੇ ਆ, ਫੈਟ ਲਾਸ ਡਾਈਟ ਦਿੱਤੀ ਜਾਂਦੀ ਆ, ਮਸਲ ਬਿਲਡਿੰਗ ਮੀਲਸ ਹੁੰਦੇ ਆ ਔਰ ਇਸ ਤੋਂ ਇਲਾਵਾ ਜ਼ੋਮੈਟੋ, ਸਵਿਗੀ ਥਰੂ ਅਸੀਂ ਹੋਮ ਡਿਲੀਵਰੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਸੋ ਫਾਈਨਲੀ ਇਹ ਆਊਟਲੈਟ ਤੁਹਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਅਸੀਂ ਖੋਲ੍ਹ ਦਿੱਤਾ, ਜਿਹਦੀ ਲੋਕੇਸ਼ਨ ਪਟੇਲ ਚੌਂਕ ਇੰਪਰੂਵਮੈਂਟ ਟਰਸਟ ਬਿਲਡਿੰਗ ਦੇ ਵਿੱਚ ਸ਼ਾਪ ਨੰਬਰ 53। ਤੇ ਅੱਜ ਤੋਂ ਸਾਡੀ, ਯਾਨੀ ਕਿ 30 ਅਗਸਤ 2025 ਤੋਂ ਸਰਵਿੰਗ ਸਟਾਰਟ ਹੈ। ਤੁਸੀਂ ਕੰਪਲੀਟ ਮੈਨਿਊ ਉੱਤੇ ਆ ਕੇ ਫੂਡ ਟੇਸਟ ਕਰੋ, ਟਰਾਈ ਕਰੋ ਤੇ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਤੁਹਾਨੂੰ ਕਿਸੇ ਵੀ ਵੀਰ ਨੂੰ ਕੋਈ ਕਿਸੇ ਤਰੀਕੇ ਨਾਲ ਕੋਈ ਨਾਰਾਜ਼ਗੀ ਨਹੀਂ ਹੋਏਗੀ ਔਰ ਬੈਸਟ ਤੋਂ ਬੈਸਟ ਡਾਈਟ ਤੁਹਾਨੂੰ ਖਵਾਈ ਜਾਏਗੀ। ਮਸਲ ਹੋਲਿਕਸ ਦੀ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ। ਇਹਦੇ ਤੋਂ ਇਲਾਵਾ ਸਾਡਾ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਊਟਲੈਟਸ ਆਲਰੇਡੀ ਆਪਰੇਸ਼ਨਲ ਆ। ਸੋ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ ਪਠਾਨਕੋਟ ਦੇ ਵਿੱਚ। ਇਸ ਤੋਂ ਬਾਅਦ ਸਾਡੀਆਂ ਤਿੰਨ ਬ੍ਰਾਂਚੇਸ ਹੋਰ ਪੰਜਾਬ ਤੋਂ ਬਾਹਰ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਓਪਨ ਹੋਣ ਜਾ ਰਹੀਆਂ ਜੀ।
ਪਟੇਲ ਚੌਕ ਵਿਖੇ ਮਸਲ ਹੋਲਿਕਸ ਨਾਂ ਦਾ ਰੈਸਟੋਰੈਂਟ ਦੀ ਬ੍ਰਾਂਚ ਲੋਕਾਂ ਦੇ ਸਪੁਰਦ ਕੀਤੀ ਗਈ, ਜਿਸ ਨੂੰ ਲੋਕਾਂ ਦੇ ਸਪੁਰਦ ਕਰਨ ਵਾਸਤੇ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ 7C ਦੇ ਮੈਨੇਜਿੰਗ ਡਾਇਰੈਕਟਰ ਅਜੇ ਸੈਣੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਰੈਸਟੋਰੈਂਟ ਦੇ ਮਾਲਕ ਤੇ ਸਟਾਫ ਵੱਲੋਂ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ ਤੇ ਰਿਬਨ ਕੱਟ ਕੇ ਇਸ ਬ੍ਰਾਂਚ ਨੂੰ ਲੋਕਾਰਪਣ ਕੀਤੀ ਤੇ ਆਪਣੇ ਦਿਲ ਤੋਂ ਹਾਰਦਿਕ ਹਾਰਦਿਕ ਸ਼ੁਭਕਾਮਨਾਵਾਂ ਇਸ ਕੰਪਨੀ ਦੇ ਓਨਰ ਯਸ਼ਪ੍ਰੀਤ ਸਿੰਘ ਨੂੰ ਤੇ ਉਹਨਾਂ ਦੇ ਸਮੂਹ ਸਟਾਫ ਨੂੰ ਦਿੰਦਿਆਂ ਹੋਇਆਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇ ਉਹ ਹੈਲਦੀ ਫੂਡ ਤੇ ਸਵਾਦਿਸ਼ਟ ਫੂਡ ਤੇ ਸਾਫ਼ ਸੁਥਰਾ ਫੂਡ ਦੇ ਸ਼ੌਕੀਨ ਹਨ ਤੇ ਆਪਣੀ ਸਿਹਤ ਦੇ ਪ੍ਰਤੀ ਬਹੁਤ ਗੰਭੀਰ ਹਨ ਤੇ ਉਹ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਨ। ਦੂਜੇ ਪਾਸੇ ਕੰਪਨੀ ਦੇ ਓਨਰ ਜਸ਼ਪ੍ਰੀਤ ਸਿੰਘ ਨੇ ਵੀ ਕਿਹਾ ਕਿ ਉਹਨਾਂ ਵੱਲੋਂ ਵੈਜ ਤੇ ਨਾਨ ਵੈਜ ਦੋਨੋਂ ਤਰ੍ਹਾਂ ਦੇ ਵਿਅੰਜਨ ਜਿਹੜੇ ਹੈ ਉਹ ਲੋਕਾਂ ਨੂੰ ਇੱਥੇ ਖਾਣ ਨੂੰ ਮਿਲਣਗੇ, ਜਿਹੜੇ ਬਹੁਤ ਹੀ ਸਾਫ਼ ਸੁਥਰੇ ਹੈਲਦੀ ਤਰੀਕੇ ਦੇ ਨਾਲ ਬਣਾਏ ਜਾਣਗੇ। ਉਹਨਾਂ ਨੇ ਕਿਹਾ ਕਿ 30 ਅਗਸਤ ਤੋਂ ਇਸ ਰੈਸਟੋਰੈਂਟ ਨੂੰ ਲੋਕਾਂ ਦੇ ਸਪੁਰਦ ਕੀਤਾ ਜਾ ਰਿਹਾ ਹੈ ਤੇ ਇੱਕ ਵਾਰੀ ਜ਼ਰੂਰ ਇਸ ਰੈਸਟੋਰੈਂਟ ਤੇ ਵਿਜ਼ਿਟ ਕਰੋ ਤੇ ਆਪਣੇ ਜੀਵਨ ਦੇ ਨਾਲ ਖਿਲਵਾੜ ਨਹੀਂ ਬਲਕਿ ਸਿਹਤਮੰਦ ਚੀਜ਼ਾਂ, ਸਵਾਦਿਸ਼ਟ ਚੀਜ਼ਾਂ ਨੂੰ ਖਾ ਕੇ ਆਪਣੇ ਜੀਵਨ ਨੂੰ ਹੋਰ ਵੀ ਲੰਮਾ ਜੀਓ।
ਅੱਜ ਪਟੇਲ ਚੌਂਕ ਵਿੱਚ ਕੋਟਕ ਮਹਿੰਦਰਾ ਬੈਂਕ ਦੇ ਬਿਲਕੁਲ ਸਾਹਮਣੇ ਮਸਲ ਹੋਲਿਕਸ ਨਾਮ ਦੀ ਇੱਕ ਆਪਣਾ ਰੈਸਟੋਰੈਂਟ ਖੁੱਲ੍ਹਿਆ, ਜਿੱਥੇ ਕਿ ਤੁਹਾਨੂੰ ਹੈਲਥੀ ਫੂਡ ਪ੍ਰੋਵਾਈਡ ਹੋਏਗਾ। ਤੇ ਮੈਂ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਜਿਨ੍ਹਾਂ ਨੇ ਮਤਲਬ ਰੈਸਟੋਰੈਂਟ ਇੱਥੇ ਖੋਲ੍ਹਿਆ ਔਰ ਸਾਰੇ ਸ਼ਹਿਰ ਵਾਸੀ ਨੂੰ ਅਪੀਲ ਕਰਾਂਗਾ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਨ। ਇੱਕ ਵਾਰੀ ਫੇਰ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।
ਵੇਖਦੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਸਲ ਹੋਲਿਕਸ ਦੀ ਹੈਲਥ ਫੂਡ ਕੈਫੇ, ਜੋ ਕਿ ਬੜੇ ਚਿਰ ਤੋਂ ਬੜੇ ਵੀਰਾਂ ਦੀ ਡਿਮਾਂਡ ਆ ਰਹੀ ਸੀ ਕਿ ਪਠਾਨਕੋਟ ਸ਼ਹਿਰ ਦੇ ਵਿੱਚ ਖੋਲ੍ਹਿਆ ਜਾਵੇ, ਜਿਹਦੇ ਵਿੱਚ ਅਸੀਂ ਵੈਜ ਤੇ ਨਾਨ ਵੈਜ ਡਾਈਟ ਪ੍ਰੋਵਾਈਡ ਕਰਦੇ ਹਾਂ ਔਰ ਇਹਦੇ ਵਿੱਚ ਮੰਥਲੀ ਮੀਲ ਪੈਕੇਜ ਦਿੱਤੇ ਜਾਂਦੇ ਆ, ਫੈਟ ਲਾਸ ਡਾਈਟ ਦਿੱਤੀ ਜਾਂਦੀ ਆ, ਮਸਲ ਬਿਲਡਿੰਗ ਮੀਲਸ ਹੁੰਦੇ ਆ ਔਰ ਇਸ ਤੋਂ ਇਲਾਵਾ ਜ਼ੋਮੈਟੋ, ਸਵਿਗੀ ਥਰੂ ਅਸੀਂ ਹੋਮ ਡਿਲੀਵਰੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਸੋ ਫਾਈਨਲੀ ਇਹ ਆਊਟਲੈਟ ਤੁਹਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਅਸੀਂ ਖੋਲ੍ਹ ਦਿੱਤਾ, ਜਿਹਦੀ ਲੋਕੇਸ਼ਨ ਪਟੇਲ ਚੌਂਕ ਇੰਪਰੂਵਮੈਂਟ ਟਰਸਟ ਬਿਲਡਿੰਗ ਦੇ ਵਿੱਚ ਸ਼ਾਪ ਨੰਬਰ 53। ਤੇ ਅੱਜ ਤੋਂ ਸਾਡੀ ਯਾਨੀ ਕਿ 30 ਅਗਸਤ 2025 ਤੋਂ ਸਰਵਿੰਗ ਸਟਾਰਟ ਹੈ। ਤੁਸੀਂ ਕੰਪਲੀਟ ਮੈਨਿਊ ਉੱਤੇ ਆ ਕੇ ਫੂਡ ਟੇਸਟ ਕਰੋ, ਟਰਾਈ ਕਰੋ ਤੇ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਤੁਹਾਨੂੰ ਕਿਸੇ ਵੀ ਵੀਰ ਨੂੰ ਕੋਈ ਕਿਸੇ ਤਰੀਕੇ ਨਾਲ ਕੋਈ ਨਾਰਾਜ਼ਗੀ ਨਹੀਂ ਹੋਏਗੀ ਔਰ ਬੈਸਟ ਤੋਂ ਬੈਸਟ ਡਾਈਟ ਤੁਹਾਨੂੰ ਖਵਾਈ ਜਾਏਗੀ। ਮਸਲ ਹੋਲਿਕਸ ਦੀ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ। ਇਹਦੇ ਤੋਂ ਇਲਾਵਾ ਸਾਡਾ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਊਟਲੈਟਸ ਆਲਰੇਡੀ ਆਪਰੇਸ਼ਨਲ ਆ। ਸੋ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ ਪਠਾਨਕੋਟ ਦੇ ਵਿੱਚ। ਇਸ ਤੋਂ ਬਾਅਦ ਸਾਡੀਆਂ ਤਿੰਨ ਬ੍ਰਾਂਚੇਸ ਹੋਰ ਪੰਜਾਬ ਤੋਂ ਬਾਹਰ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਓਪਨ ਹੋਣ ਜਾ ਰਹੀਆਂ ਜੀ।
ਪਟੇਲ ਚੌਕ ਵਿਖੇ ਮਸਲ ਹੋਲਿਕਸ ਨਾਂ ਦਾ ਰੈਸਟੋਰੈਂਟ ਦੀ ਬ੍ਰਾਂਚ ਲੋਕਾਂ ਦੇ ਸਪੁਰਦ ਕੀਤੀ ਗਈ, ਜਿਸ ਨੂੰ ਲੋਕਾਂ ਦੇ ਸਪੁਰਦ ਕਰਨ ਵਾਸਤੇ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ 7C ਦੇ ਮੈਨੇਜਿੰਗ ਡਾਇਰੈਕਟਰ ਅਜੇ ਸੈਣੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਰੈਸਟੋਰੈਂਟ ਦੇ ਮਾਲਕ ਤੇ ਸਟਾਫ ਵੱਲੋਂ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ ਤੇ ਰਿਬਨ ਕੱਟ ਕੇ ਇਸ ਬ੍ਰਾਂਚ ਨੂੰ ਲੋਕਾਰਪਣ ਕੀਤੀ ਤੇ ਆਪਣੇ ਦਿਲ ਤੋਂ ਹਾਰਦਿਕ ਹਾਰਦਿਕ ਸ਼ੁਭਕਾਮਨਾਵਾਂ ਇਸ ਕੰਪਨੀ ਦੇ ਓਨਰ ਯਸ਼ਪ੍ਰੀਤ ਸਿੰਘ ਨੂੰ ਤੇ ਉਹਨਾਂ ਦੇ ਸਮੂਹ ਸਟਾਫ ਨੂੰ ਦਿੰਦਿਆਂ ਹੋਇਆਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇ ਉਹ ਹੈਲਦੀ ਫੂਡ ਤੇ ਸਵਾਦਿਸ਼ਟ ਫੂਡ ਤੇ ਸਾਫ਼ ਸੁਥਰਾ ਫੂਡ ਦੇ ਸ਼ੌਕੀਨ ਹਨ ਤੇ ਆਪਣੀ ਸਿਹਤ ਦੇ ਪ੍ਰਤੀ ਬਹੁਤ ਗੰਭੀਰ ਹਨ ਤੇ ਉਹ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਨ। ਦੂਜੇ ਪਾਸੇ ਕੰਪਨੀ ਦੇ ਓਨਰ ਜਸ਼ਪ੍ਰੀਤ ਸਿੰਘ ਨੇ ਵੀ ਕਿਹਾ ਕਿ ਉਹਨਾਂ ਵੱਲੋਂ ਵੈਜ ਤੇ ਨਾਨ ਵੈਜ ਦੋਨੋਂ ਤਰ੍ਹਾਂ ਦੇ ਵਿਅੰਜਨ ਜਿਹੜੇ ਹੈ ਉਹ ਲੋਕਾਂ ਨੂੰ ਇੱਥੇ ਖਾਣ ਨੂੰ ਮਿਲਣਗੇ, ਜਿਹੜੇ ਬਹੁਤ ਹੀ ਸਾਫ਼ ਸੁਥਰੇ ਹੈਲਦੀ ਤਰੀਕੇ ਦੇ ਨਾਲ ਬਣਾਏ ਜਾਣਗੇ। ਉਹਨਾਂ ਨੇ ਕਿਹਾ ਕਿ 30 ਅਗਸਤ ਤੋਂ ਇਸ ਰੈਸਟੋਰੈਂਟ ਨੂੰ ਲੋਕਾਂ ਦੇ ਸਪੁਰਦ ਕੀਤਾ ਜਾ ਰਿਹਾ ਹੈ ਤੇ ਇੱਕ ਵਾਰੀ ਜ਼ਰੂਰ ਇਸ ਰੈਸਟੋਰੈਂਟ ਤੇ ਵਿਜ਼ਿਟ ਕਰੋ ਤੇ ਆਪਣੇ ਜੀਵਨ ਦੇ ਨਾਲ ਖਿਲਵਾੜ ਨਹੀਂ, ਬਲਕਿ ਸਿਹਤਮੰਦ ਚੀਜ਼ਾਂ, ਸਵਾਦਿਸ਼ਟ ਚੀਜ਼ਾਂ ਨੂੰ ਖਾ ਕੇ ਆਪਣੇ ਜੀਵਨ ਨੂੰ ਹੋਰ ਵੀ ਲੰਮਾ ਜੀਓ।
ਅੱਜ ਪਟੇਲ ਚੌਂਕ ਵਿੱਚ ਕੋਟਕ ਮਹਿੰਦਰਾ ਬੈਂਕ ਦੇ ਬਿਲਕੁਲ ਸਾਹਮਣੇ ਮਸਲ ਹੋਲਿਕਸ ਨਾਮ ਦੀ ਇੱਕ ਆਪਣਾ ਰੈਸਟੋਰੈਂਟ ਖੁੱਲ੍ਹਿਆ, ਜਿੱਥੇ ਕਿ ਤੁਹਾਨੂੰ ਹੈਲਥੀ ਫੂਡ ਪ੍ਰੋਵਾਈਡ ਹੋਏਗਾ। ਤੇ ਮੈਂ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਕਿ ਜਿਨ੍ਹਾਂ ਨੇ ਮਤਲਬ ਰੈਸਟੋਰੈਂਟ ਇੱਥੇ ਖੋਲ੍ਹਿਆ, ਔਰ ਸਾਰੇ ਸ਼ਹਿਰ ਵਾਸੀ ਨੂੰ ਅਪੀਲ ਕਰਾਂਗਾ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਨ। ਇੱਕ ਵਾਰੀ ਫੇਰ ਕੋਹਲੀ ਸਾਹਿਬ ਨੂੰ ਬਹੁਤ-ਬਹੁਤ ਮੁਬਾਰਕਾਂ। ਧੰਨਵਾਦ।
ਵੇਖਦੇ ਸਾਰੇ ਦਰਸ਼ਕਾਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਸਲ ਹੋਲਿਕਸ ਦੀ ਹੈਲਥ ਫੂਡ ਕੈਫੇ, ਜੋ ਕਿ ਬੜੇ ਚਿਰ ਤੋਂ ਬੜੇ ਵੀਰਾਂ ਦੀ ਡਿਮਾਂਡ ਆ ਰਹੀ ਸੀ ਕਿ ਪਠਾਨਕੋਟ ਸ਼ਹਿਰ ਦੇ ਵਿੱਚ ਖੋਲ੍ਹਿਆ ਜਾਵੇ, ਜਿਹਦੇ ਵਿੱਚ ਅਸੀਂ ਵੈਜ ਤੇ ਨਾਨ ਵੈਜ ਡਾਈਟ ਪ੍ਰੋਵਾਈਡ ਕਰਦੇ ਹਾਂ ਔਰ ਇਹਦੇ ਵਿੱਚ ਮੰਥਲੀ ਮੀਲ ਪੈਕੇਜ ਦਿੱਤੇ ਜਾਂਦੇ ਆ, ਫੈਟ ਲਾਸ ਡਾਈਟ ਦਿੱਤੀ ਜਾਂਦੀ ਆ, ਮਸਲ ਬਿਲਡਿੰਗ ਮੀਲਸ ਹੁੰਦੇ ਆ ਔਰ ਇਸ ਤੋਂ ਇਲਾਵਾ ਜ਼ੋਮੈਟੋ, ਸਵਿਗੀ ਥਰੂ ਅਸੀਂ ਹੋਮ ਡਿਲੀਵਰੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਸੋ ਫਾਈਨਲੀ ਇਹ ਆਊਟਲੈਟ ਤੁਹਾਡੇ ਸ਼ਹਿਰ ਪਠਾਨਕੋਟ ਦੇ ਵਿੱਚ ਅਸੀਂ ਖੋਲ੍ਹ ਦਿੱਤਾ, ਜਿਹਦੀ ਲੋਕੇਸ਼ਨ ਪਟੇਲ ਚੌਂਕ ਇੰਪਰੂਵਮੈਂਟ ਟਰਸਟ ਬਿਲਡਿੰਗ ਦੇ ਵਿੱਚ ਸ਼ਾਪ ਨੰਬਰ 53। ਤੇ ਅੱਜ ਤੋਂ ਸਾਡੀ, ਯਾਨੀ ਕਿ 30 ਅਗਸਤ 2025 ਤੋਂ ਸਰਵਿੰਗ ਸਟਾਰਟ ਹੈ। ਤੁਸੀਂ ਕੰਪਲੀਟ ਮੈਨਿਊ ਉੱਤੇ ਆ ਕੇ ਫੂਡ ਟੇਸਟ ਕਰੋ, ਟਰਾਈ ਕਰੋ ਤੇ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਤੁਹਾਨੂੰ ਕਿਸੇ ਵੀ ਵੀਰ ਨੂੰ ਕੋਈ ਕਿਸੇ ਤਰੀਕੇ ਨਾਲ ਕੋਈ ਨਾਰਾਜ਼ਗੀ ਨਹੀਂ ਹੋਏਗੀ ਔਰ ਬੈਸਟ ਤੋਂ ਬੈਸਟ ਡਾਈਟ ਤੁਹਾਨੂੰ ਖਵਾਈ ਜਾਏਗੀ। ਮਸਲ ਹੋਲਿਕਸ ਦੀ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ। ਇਹਦੇ ਤੋਂ ਇਲਾਵਾ ਸਾਡਾ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਆਊਟਲੈਟਸ ਆਲਰੇਡੀ ਆਪਰੇਸ਼ਨਲ ਆ। ਸੋ ਇਹ 16ਵੀਂ ਬ੍ਰਾਂਚ ਜਿਹੜੀ ਅਸੀਂ ਓਪਨ ਕੀਤੀ ਹੈ ਪਠਾਨਕੋਟ ਦੇ ਵਿੱਚ। ਇਸ ਤੋਂ ਬਾਅਦ ਸਾਡੀਆਂ ਤਿੰਨ ਬ੍ਰਾਂਚੇਸ ਹੋਰ ਪੰਜਾਬ ਤੋਂ ਬਾਹਰ ਹਰਿਆਣਾ ਤੇ ਰਾਜਸਥਾਨ ਦੇ ਵਿੱਚ ਓਪਨ ਹੋਣ ਜਾ ਰਹੀਆਂ ਜੀ।
ਪਟੇਲ ਚੌਕ ਵਿਖੇ ਮਸਲ ਹੋਲਿਕਸ ਨਾਂ ਦਾ ਰੈਸਟੋਰੈਂਟ ਦੀ ਬ੍ਰਾਂਚ ਲੋਕਾਂ ਦੇ ਸਪੁਰਦ ਕੀਤੀ ਗਈ, ਜਿਸ ਨੂੰ ਲੋਕਾਂ ਦੇ ਸਪੁਰਦ ਕਰਨ ਵਾਸਤੇ ਬਤੌਰ ਮੁੱਖ ਮਹਿਮਾਨ ਦੇ ਰੂਪ ਵਿੱਚ 7C ਦੇ ਮੈਨੇਜਿੰਗ ਡਾਇਰੈਕਟਰ ਅਜੇ ਸੈਣੀ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਨਿੱਘਾ ਸਵਾਗਤ ਰੈਸਟੋਰੈਂਟ ਦੇ ਮਾਲਕ ਤੇ ਸਟਾਫ ਵੱਲੋਂ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ ਤੇ ਰਿਬਨ ਕੱਟ ਕੇ ਇਸ ਬ੍ਰਾਂਚ ਨੂੰ ਲੋਕਾਰਪਣ ਕੀਤੀ ਤੇ ਆਪਣੇ ਦਿਲ ਤੋਂ ਹਾਰਦਿਕ ਹਾਰਦਿਕ ਸ਼ੁਭਕਾਮਨਾਵਾਂ ਇਸ ਕੰਪਨੀ ਦੇ ਓਨਰ ਯਸ਼ਪ੍ਰੀਤ ਸਿੰਘ ਨੂੰ ਤੇ ਉਹਨਾਂ ਦੇ ਸਮੂਹ ਸਟਾਫ ਨੂੰ ਦਿੰਦਿਆਂ ਹੋਇਆਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇ ਉਹ ਹੈਲਦੀ ਫੂਡ ਤੇ ਸਵਾਦਿਸ਼ਟ ਫੂਡ ਤੇ ਸਾਫ਼ ਸੁਥਰਾ ਫੂਡ ਦੇ ਸ਼ੌਕੀਨ ਹਨ ਤੇ ਆਪਣੀ ਸਿਹਤ ਦੇ ਪ੍ਰਤੀ ਬਹੁਤ ਗੰਭੀਰ ਹਨ ਤੇ ਉਹ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਨ। ਦੂਜੇ ਪਾਸੇ ਕੰਪਨੀ ਦੇ ਓਨਰ ਜਸ਼ਪ੍ਰੀਤ ਸਿੰਘ ਨੇ ਵੀ ਕਿਹਾ ਕਿ ਉਹਨਾਂ ਵੱਲੋਂ ਵੈਜ ਤੇ ਨਾਨ ਵੈਜ ਦੋਨੋਂ ਤਰ੍ਹਾਂ ਦੇ ਵਿਅੰਜਨ ਜਿਹੜੇ ਹੈ ਉਹ ਲੋਕਾਂ ਨੂੰ ਇੱਥੇ ਖਾਣ ਨੂੰ ਮਿਲਣਗੇ, ਜਿਹੜੇ ਬਹੁਤ ਹੀ ਸਾਫ਼ ਸੁਥਰੇ ਹੈਲਦੀ ਤਰੀਕੇ ਦੇ ਨਾਲ ਬਣਾਏ ਜਾਣਗੇ। ਉਹਨਾਂ ਨੇ ਕਿਹਾ ਕਿ 30 ਅਗਸਤ ਤੋਂ ਇਸ